ਦੱਸਾਂ ਸਫ਼ਰ ਸ਼ੁਰੂ ਨੇ ਕਿੱਥੋਂ ਕਰਿਆ, ਲਫ਼ਜ਼ਾਂ ਦੇ ਲਾ ਦਊਂ ਮੈਂ ਗਰੇ। ਨਹੀਂਓ ਜਾਣੇ ਜਿਹੜੇ ਜਰੇ, ਕਈ ਫਿਰਦੇ ਨੇ ਐਵੇਂ ਡਰੇ ਡਰੇ। ਹੋ ਅਸੀਂ ਵਸਦੇ ਸੀ ਸੁਖੀ ਪਹਿਲਾਂ, ਇਹ ਆਏ ਚੱਲ ਕੇ। ਸਾਡੇ ਰਾਜ ਸਾਡੇ ਦੇਸ਼ ਗੱਦਾਰਾਂ ਨਾਲ ਰਲ ਕੇ। ਖਾਲਸੇ ਦੇ ਰਾਜ ਵਾਲੇ ਝੂਲਦੇ ਸੀ ਝੰਡੇ, ਸਾਡਾ ਰਾਜਾ ਰਣਜੀਤ ਨਾਲ ਚੋਟੀ ਦੇ ਸੀ ਬੰਦੇ। ਬੜੇ ਕੀਤੇ ਠੰਡੇ ਸ਼ਸਤਰ ਝੰਡੇ, ਅਟਕ ਨੂੰ ਪਾਰ ਕਰ ਕਰ ਸਿੰਘ ਲੰਘੇ। ਸਾਡੇ ਮੰਦਰ ਮਸਜਿਦ ਸਾਰੇ ਸੀਗੇ ਸਾਂਝੇ, ਖਾਲਸੇ ਦਾ ਰਾਜ ਕਾਇਮ ਵੈਰੀ ਪਏ ਸੀ ਮਾਂਜੇ। ਸੀਗੇ ਪੌਂਡ ਪੂੰਡ ਥੱਲੇ ਉੱਤੇ ਖਾਲਸੇ ਦੇ ਸਿੱਕੇ, ਦੇਖੀ ਨਾਨਕ ਸ਼ਾਹੀ ਤੂੰ ਜੇ ਅਜੇ ਨਹੀਂ ਓ ਡਿੱਠੇ। ਜਥੇਦਾਰ ਬਾਬਾ ਫੂਲਾ ਸਿੰਘ ਸੀ ਅਕਾਲੀ, ਅਸੀਂ ਜੁੱਤੀ ਵਾਲੀ ਨੋਕ ਉੱਤੇ ਰੱਖੇ ਅਬਦਾਲੀ। ਜੋ ਚੜ੍ਹ ਕੇ ਸੀ ਆਉਂਦੇ ਨੰਗੇ ਪੈਰੀਂ ਸੀ ਭਜਾਉਂਦੇ, ਸ਼ਹੀਦੀ ਆ ਮਿਸਲ ਬਾਬਾ ਦੀਪ ਸਿੰਘ ਆਉਂਦੇ ਆ। ਨਾਨਕ ਨਾਮ ਚੜ੍ਹਦੀ ਕਲਾ, ਚੜ੍ਹਦੀ ਕਲਾ, ਸਦਾ ਚੜ੍ਹਦੀ ਕਲਾ। ਮੰਗਦੇ ਆਂ ਨਿੱਤ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਹੋ ਨਾਨਕ ਨਾਮ ਸਦਾ ਚੜ੍ਹਦੀ ਕਲਾ, ਚੜ੍ਹਦੀ ਕਲਾ, ਸਦਾ ਚੜ੍ਹਦੀ ਕਲਾ। ਮੰਗਦੇ ਆਂ ਨਿੱਤ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਇਹਨਾਂ ਤਖਤਾਂ ਦੀ ਕੀ ਆ ਮਜਾਲ ਮੂਹਰੇ ਖੰਘੇ, ਗੋਲੀ ਹਿੱਕ ਵਿੱਚ ਮਾਰ ਫਿਰ ਪੁੱਛੀਦਾ ਉਹ ਚੰਗੇ। ਸ਼ਹੀਦ ਮੇਵਾ ਸਿੰਘ ਕਦੇ ਮੁੱਕਣੇ ਨਹੀਂ, ਤੁਸੀਂ ਕਰ ਲੋ ਜ਼ੁਲਮ ਇਹ ਰੁਕਣੇ ਨਹੀਂ। ਬੜੇ ਆਏ ਮੀਰ ਮੰਨੂ ਬੜੇ ਜ਼ਕਰੀਏ ਠੋਕੇ ਆ, ਗਲਾਂ ਵਿੱਚ ਟੋਟੇ ਪਰ ਨਿਕਲੇ ਨਾ ਹੌਕੇ ਆ। ਖਾਲਸੇ ਨਿਸ਼ਾਨ ਤਾਂ ਵੀ ਝੂਲਣੋਂ ਨਹੀਂ ਰੋਕੇ, ਕਿਵੇਂ ਪਾੜ ਲਓਗੇ, ਕਿੰਨੇ ਤਾਰ ਲਓਗੇ, ਫੋਟੋ ਦਿਲ ਉੱਤੇ ਛਪੀ ਕਿੱਥੇ ਸਾੜ ਲਓਗੇ। ਨਾਨਕ ਨਾਮ ਚੜ੍ਹਦੀ ਕਲਾ, ਚੜ੍ਹਦੀ ਕਲਾ, ਸਦਾ ਚੜ੍ਹਦੀ ਕਲਾ। ਮੰਗਦੇ ਆਂ ਨਿੱਤ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਹੋ ਨਾਨਕ ਨਾਮ ਸਦਾ ਚੜ੍ਹਦੀ ਕਲਾ, ਚੜ੍ਹਦੀ ਕਲਾ, ਸਦਾ ਚੜ੍ਹਦੀ ਕਲਾ। ਮੰਗਦੇ ਆਂ ਨਿੱਤ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ।